ਹੈਲੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਅਗਰ ਤੁਸੀਂ ਕੈਨੇਡਾ ਸਪਾਊਜ਼ਲ ਵੀਜ਼ੇ ਤੇ ਜਾ ਰਹੇ ਹੋ ਤਾਂ ਤੁਰੰਤ ਤੁਹਾਨੂੰ ਇੱਕ ਸਾਲ ਦੀ ਆਈਟੀਆਈ ਕਰ ਲੈਣੀ ਚਾਹੀਦੀ ਹੈ, ਕਿਉਂਕਿ ਅਕਸਰ ਭਾਰਤ ਤੋਂ ਦੇਖਿਆ ਗਿਆ ਹੈ ਕਿ ਕਾਫੀ ਜ਼ਿਆਦਾ ਲੜਕੇ ਤੇ ਲੜਕੀਆਂ ਆਈਲੈਟਸ ਪਾਸ ਲੜਕੇ ਜਾਂ ਲੜ- ਲੜਕੀ ਨਾਲ ਵਿਆਹ ਕਰਵਾ ਕੇ ਵੈਸਟਰਨ ਕੰਟਰੀ ਦੇ ਵਿੱਚ ਪਹੁੰਚ ਜਾਂਦੇ ਨੇ, ਲੇਕਿਨ ਉੱਥੇ ਜਾ ਕੇ ਉਹਨਾਂ ਨੂੰ ਕੰਮ ਲੱਭਣ ਦੇ ਵਿੱਚ ਦਿੱਕਤ ਆਉਂਦੀ ਹੈ, ਕਿਉਂਕਿ ਉਹਨਾਂ ਕੋਲ ਕਿਸੇ ਤਰ੍ਹਾਂ ਦੀ ਕੋਈ ਸਕਿੱਲ ਨਹੀਂ ਹੁੰਦੀ। ਇਸ ਕਰਕੇ ਉਹਨਾਂ ਨੂੰ ਬਹੁਤ ਹੀ ਘੱਟ ਵੇਜਿਸ ਤੇ ਕੰਮ ਕਰਨਾ ਪੈਂਦਾ ਹੈ। ਤੇ ਅਗਰ ਤੁਸੀਂ ਇੰਡੀਆ ਤੋਂ IT trade ਦੇ ਕੋਰਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਰਸ ਕਰਕੇ ਜਾਂਦੇ ਹੋ ਤਾਂ ਕੈਨੇਡਾ ਜਾ ਕੇ ਤੁਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ। ਜਿਹੜੇ IT ਦੇ ਕੋਰਸ ਨੇ, ਇਹ ਇੰਡੀਆ ਦੇ ਵਿੱਚ ਜੂਨ, ਜੁਲਾਈ ਤੇ ਅਗਸਤ ਦੇ ਵਿੱਚ ਹੀ ਕਰਵਾਏ ਜਾਂਦੇ ਨੇ। ਉਦੋਂ ਇਹਨਾਂ ਦੀਆਂ ਐਡਮਿਸ਼ਨਾਂ ਸ਼ੁਰੂ ਹੁੰਦੀਆਂ ਨੇ। ਵਿਦੇਸ਼ਾਂ ਦੇ ਵਿੱਚ ਜਿਹੜੇ ਕੰਸਟਰਕਸ਼ਨ ਵਰਕਰ ਨੇ, ਉਹਨਾਂ ਦੀ ਕਾਫੀ ਜ਼ਿਆਦਾ ਭਾਰੀ ਭਾਰੀ ਕਮੀ ਪਾਈ ਜਾਂਦੀ ਹੈ। ਤੇ ਅਗਰ ਤੁਸੀਂ ਇਹਨਾਂ ਸਾਰੇ IT trade ਦੇ ਕੋਰਸਾਂ ਦੇ ਵਿੱਚੋਂ ਕੋਈ ਵੀ ਇੱਕ ਕੋਰਸ ਕਰਕੇ ਕੈਨੇਡਾ ਜਾਂਦੇ ਹੋ ਤਾਂ ਤੁਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਵਧੀਆ ਇਨਕਮ ਪ੍ਰਾਪਤ ਕਰਨ ਦੇ ਯੋਗ ਹੋ ਸਕਦੇ ਹੋ। ਇਹ ਕੋਰਸ ਨੇਗੇ electrician, welder, plumber, carpenter, motor mechanic, diesel mechanic, cook, care giver, ਜਿਹਨੂੰ ਕਿ ਆਪਾਂ ਨੈਨੀ ਵੀ ਕਹਿ ਦਿੰਦੇ ਆ, ਬਿਊਟੀ ਪਾਰਲਰ, ਕੋਪਾ, ਜਿਹੜਾ ਕਿ ਕੰਪਿਊਟਰ ਦਾ ਕੋਰਸ ਹੈ, hydra machine operator, truck mechanic, X-ray technician ਅਤੇ ਮੈਡੀਕਲ ਲੈਬ ਟੈਕਨੀਸ਼ੀਅਨ। ਇਹਨਾਂ ਕੋਰਸਾਂ ਦੇ ਵਿੱਚੋਂ ਅਗਰ ਕੋਈ ਵੀ ਇੱਕ IT trade the course ਤੁਸੀਂ ਕਰਕੇ ਕੈਨੇਡਾ ਜਾਂਦੇ ਹੋ ਤਾਂ ਤੁਸੀਂ ਬਹੁਤ ਹੀ ਸੌਖੇ ਢੰਗ ਨਾਲ ਉੱਥੇ ਵਧੀਆ ਇਨਕਮ ਪ੍ਰਾਪਤ ਕਰਨ ਦੇ ਯੋਗ ਹੋ ਸਕਦੇ ਹੋ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਪਿੱਛੇ ਦਿੱਤੇ ਨੰਬਰ ਅਠਾਨਵੇਂ ਇੱਕ ਇੱਕ ਪੰਜ ਜ਼ੀਰੋ ਇੱਕ ਇੱਕ ਅੱਠ ਅੱਠ ਅਤੇ ਅਠਾਨਵੇਂ ਅੱਠ ਅੱਠ ਦੋ ਦੋ ਪਚਾਨਵੇਂ ਹਜ਼ਾਰ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ ਅਤੇ ਐਡਮਿਸ਼ਨ ਲੈ ਕੇ ਤੁਸੀਂ ਇਹ ਕੋਰਸ ਕਰ ਸਕਦੇ ਹੋ। Thank you.